ਚੱਲ ਵੀ ਚੇਲੇ, ਛਣਕ ਦੇ ਕੰਮ।
ਹੋ ਬਾਬਾ ਮੇਰਾ ਆਉਂਦਾ ਦੇਖ ਲਾ ਲੜ ਪਰਨਾ ਮੰਨ ਕੇ, ਹੋ ਪਾਥੀਆਂ ਨੇ ਧੂਣਾ ਲਾਇਆ ਪਲਾਟ ਤੇ ਚੋਰੀ ਚੱਕ ਕੇ, ਬਾਬਾ ਖੇਡ ਲਾਉਂਦਾ ਸਿਰ ਤੇ ਪਰਨਾ ਰੱਖ ਕੇ।
ਆ ਹਾਂ ਬਈ, ਨੌਕਰੀ ਦੇ ਬਾਬਤ ਕਿਹਨੇ ਕੰਨ ਪਾਏ ਨੇ? ਖੜਾ ਹੋ ਜੇ।
ਮੈਂ ਹੀ ਆ ਬਾਬਾ ਜੀ।
ਅੱਛਾ, ਨੌਕਰੀ ਤੇ ਕੰਨ ਪਾਏ ਤੂੰ ਹੀ ਹੈ ਮੁੰਡਾ?
ਹਾਂਜੀ ਹਾਂਜੀ ਬਾਬਾ ਜੀ, ਕੋਈ ਨੰਬਰ ਹੀ ਦੇ ਦਿਓ।
ਨੰਬਰ ਦੇ ਦਈਏ ਬੱਚਾ?
ਹਾਂ।
ਲਾ ਲੇਗਾ?
ਲਾ ਲੂੰਗਾ, ਮੇਰੇ ਕਿਹੜਾ ਪਾ ਪਈ ਆ।
ਦੇਖੀ ਕਿਤੇ ਨਿਗਾਹ ਨਾ ਦੇਈ।
ਨਾ ਨਾ, ਨੰਬਰ ਤਾਂ ਮੈਂ ਲਾ ਲੂੰਗਾ।
ਬੈਂਡ ਮਾਰ ਦੇ ਤਾਂ ਬੁੱਝ ਲੇਗਾ?
ਹਾਂ ਹਾਂ, ਮਾਰਤਾ ਸੀ ਤੂੰ।
ਇੱਕ ਖੜਾ ਦੋ ਲੌਂਕ ਦੇ ਲਾ ਲਈ।
ਹੈ?
ਇੱਕ ਖੜਾ ਦੋ ਲੌਂਕ ਦੇ ਲਾ ਲਈ।
ਬਣ ਗਿਆ ਕੰਮ ਅੱਜ ਤਾਂ, ਬਾਬੇ ਨੇ ਦੇਤੀ।
ਹਾਂ, ਜਾਂ ਵਗਦਾ ਨਹੀਂ ਬਾਂਸ ਦੂੰਗਾ ਨੌ ਪੋਰੀਆਂ ਦਾ।
ਠੀਕ ਹੈ, ਤਾਂ ਨੌ ਦੇ ਇੱਕ ਬਾਬੇ ਨੇ ਤੇ ਨਾ ਵੜ ਗਿਆ। ਠੀਕ ਹੈ ਬਾਬਾ ਜੀ।
ਹਾਂ, ਠੀਕ ਹੈ, ਠੀਕ ਹੈ।
ਹਜੇ ਤਾਂ ਨਹੀਂ ਜਾਂਦੇ, ਇੱਕ ਅੱਧਾ ਹੋਰ ਬਣ ਜੂ ਕੰਮ। ਠੀਕ ਹੈ।
ਚੱਲ ਬਈ।
ਹੋ ਖੁੰਡੀ ਤੇ ਬੰਨਿਆ ਤਾਂਬਾ ਦੇਖ ਹੱਥ ਲਾ ਕੇ, ਖੁੰਡੀ ਤੇ ਬੰਨਿਆ ਤਾਂਬਾ ਦੇਖ ਲਾ ਹੱਥ ਲਾ ਕੇ,
ਬਾਬਾ ਦੇਖ ਅਸਲਾ ਕੇ
ਬਾਬੇ ਤਾਂ ਗੱਡੀ ਖੜਿਆ ਤੰਬੂ ਯਾਰ,
ਬਾਬਾ ਖੇਡ ਲਾਉਂਦਾ ਦੇਖ ਲਾ ਪਾਸੇ ਦੀ, ਖੁੰਡੀ ਤੇ ਬੰਨਿਆ ਤਾਂਬਾ ਦੇਖ ਲਾ ਹੱਥ ਲਾ
ਜੱਗੇ ਖੜਿਆ ਬਾਬੇ ਤਾਂ।
ਅਸਲਾ ਕੇ।
ਕੇ।
ਰਾਮ ਰਾਮ ਬਾਬਾ ਜੀ,
ਰਾਮ ਰਾਮ ਬੱਚਾ, ਰਾਮ ਰਾਮ।
ਹੋਰ ਠੀਕ ਠਾਕ ਹੈ?
ਹਾਂ, ਵਧੀਆ, ਠੀਕ ਹੈ।
ਸੰਗਤ ਬਾਬਾ ਜੁੜ ਗਈ ਅੱਜ ਤਾਂ ਯਾਰ।
ਹਾਂ, ਰੋਜ਼ ਹੀ ਇਸ ਤਰ੍ਹਾਂ ਹੀ ਹੁੰਦੀ ਹੈ ਸੰਗਤ ਆਪਣੇ ਡੇਰੇ ਤੇ।
ਹੋਰ ਮੁੰਡਾ ਤੂੰ ਕਿਵੇਂ ਓਏ?
ਠੀਕ ਆ ਬਾਬਾ ਜੀ।
ਪਰਸੋਂ ਬਾਸੀ ਜੀ ਚ ਕਿਵੇਂ ਫਿਰਦਾ ਸੀ?
ਆਹ ਕੰਮ ਵਗ ਗਿਆ ਸੀ।
ਕੰਮ ਤਾਂ ਕਿ ਸੋਚਣਾ ਕੁੜੀਆਂ ਮਗਰ ਜਾਂਦਾ ਹੋਏਗਾ।
ਇਹ ਗੁੱਡੀਆਂ ਦਾ ਪਿੱਛਾ ਬਹੁਤ ਕਰਦੇ ਨੇ ਮੁੰਡੇ, ਬਹੁਤ ਸ਼ਰਾਰਤੀ ਹੋ ਗਏ ਨੇ।
ਆ ਬਾਬਾ ਜਵਾਨਾ ਮਾਰਿਆ ਭੈਣ ਦਾ ਯਾਰ ਦੀ ਲਾਜ ਟਿਕਦੀ ਨੀ, ਪਿਓ ਦੀ ਵੀ ਮੰਨਣੀ ਨੀ, ਮਾਂ ਦੀ ਨੀ ਗੱਲ ਮੰਨਣੀ।
ਹਾਂ,
ਬਸ ਤੈਨੂੰ ਪਤਾ ਹੀ ਹੈ, ਤੂੰ ਵੀ ਇਹਨਾਂ ਕੰਮਾਂ 'ਚ ਹੰਢਿਆ ਹੋਇਆ ਹੈ।
ਕੰਜਰ ਦਾ ਪਰਦੇ ਨਹੀਂ ਚੱਕੀ ਦੇ ਹੁੰਦੇ ਬਾਬਿਆਂ ਦੇ।
ਉਹ ਗੱਲ ਬਾਬਾ ਜੀ, ਮੈਂ ਤਾਂ ਬੜਾ ਦੁਖੀ ਹਾਂ ਸੱਚੀਓ, ਤੈਨੂੰ ਗੱਲ ਦੱਸ ਦਿਆਂ, ਮੈਂ ਦਿਲ ਦੀ ਦੱਸੂ।
ਹਾਂ, ਦੱਸ।
ਭੈਣ ਦੇ ਯਾਰ ਦੀ ਜਿਹੜੀ ਆਪਣੇ ਨੀ ਹੈ ਉਹਦੇ ਵਾਲੀ ਮੈਂਦ ਵਾਲੀ ਜੀਤੋ, ਉਹ ਪਰਸੋਂ ਸੀਗੀ ਝਾਕਦੀ, ਮੈਂ ਤਾਂ ਆਖਿਆ ਬਣ ਗਿਆ ਕੰਮ ਖਬਰੇ।
ਮੈਨੂੰ ਤਾਂ ਜੀਤੋ। ਹਾਂ,
ਤੇ ਉਹ ਗੱਲ ਤਾਂ ਹੈ, ਮੈਨੂੰ ਲੱਗਦਾ 100 ਵਿਸ਼ਵਾ ਮੇਰੇ ਹਿਸਾਬ 'ਚ ਤਾਂ ਗੱਲ ਆ ਰਹੀ ਹੈ।
ਫੇਰ?
ਤੇ ਮਾੜਾ ਜਿਹਾ ਪਾਸਾ ਜਿਹਾ ਬਸਦੀ ਇੱਕ ਤਾਂ ਘੁੰਡ ਜਿਹਾ ਕੱਢ ਲੈਂਦੀ ਹੈ ਸੰਗ ਦੀ, ਪਤਾ ਨਹੀਂ। ਤੇ ਜੇ ਕਿਤੇ ਕਰਾ ਦੇ ਟਾਕਰਾ ਸਿੱਧੇ ਮੂੰਹ ਤਾਂ ਫੱਕੀਆਂ ਡਾ ਦਿਆਂ ਬਾਬਾ, ਤੈਨੂੰ 500 ਰੁਪਇਆ ਮੱਥਾ ਟੇਕ ਕੇ ਜਾਊ, ਧਰਮੋ ਧਰਮੀ ਗੱਲ ਹੈ।
ਤੈਨੂੰ ਤਾਗਾ ਦੇ ਦਿੰਦੇ ਆ।
ਹੈਂ?
ਤਾਗਾ ਦੇ ਦਿੰਦੇ ਆ, ਪਾਣੀ ਕਰ ਦਿੰਦੇ ਆ, ਤਾਗਾ ਦੇਵਾਂਗੇ ਤੈਨੂੰ, ਉਹਦੇ ਮੰਜੇ ਨਾਲ ਬੰਨ ਦੇਗਾ।
ਤਾਂ ਬੰਨ ਦੂੰ ਬਾਬਾ, ਇਹ ਬੜੀ ਗੱਲ ਹੈ।
ਪੱਕੀ ਗੱਲ ਹੈ?
ਪੱਕੀ ਜਮਾ ਲੋਹੇ ਦੇ ਲਕੀਰ ਹੈ ਯਾਰ।
ਚੱਲ ਫੇਰ ਠੀਕ ਹੈ।
ਬਾਬਾ ਉਮਰਾਂ ਦਾ ਹੋਣਾ ਤੈਨੂੰ ਪਤਾ ਹੀ ਹੈ, ਉਹਦੇ ਲੰਬਰ ਖੈਰ ਯਾਰ ਤੂੰ ਦਿੱਤਾ ਤਾਂ ਸੀ ਬੈਂਡ ਜਾਂ ਮੈਨੂੰ ਜੋੜਨਾ ਨਹੀਂ ਆਇਆ, ਤੂੰ 29 ਦੱਸੀ, ਉਹ ਭੈਣ ਚੋਦ ਦੀ 92 ਆ ਗਈ।
ਅੱਛਾ, ਪੁੱਠਾ ਸਿੱਧਾ ਹੋ ਜਾਂਦਾ ਇਹ।
ਉਹ ਪਤਾ ਨਹੀਂ ਬਾਬਾ, ਤੂੰ ਤਾਂ ਕੋਠੇ ਤੇ ਚੜ੍ਹ ਕੇ ਛਾਲ ਮਾਰ ਗਿਆ, ਉਹ ਭੈਣ ਦਾ ਇਹ ਜੋਰ ਜਮਾ ਜਾਂ ਹੋਇਆ ਨਹੀਂ ਮੇਰੇ ਤੋਂ ਅਸਲ।
ਕੋਈ ਨਹੀਂ, ਤੈਨੂੰ ਦੁਬਾਰੇ ਹੀ ਦੇ ਦਿੰਦੇ ਆ, ਲਾ ਲੇਗਾ।
ਨਾ ਲੰਬਰ ਤੱਕ ਨੂੰ ਜਿਆ ਕੰਮ ਕਰ ਦੇਣਾ ਕਿਤੇ।
ਇਹ ਤਾਂ ਤੇਰਾ ਇਹ ਨਿਕਲ ਜਾਣਾ ਤੇਰਾ ਕੰਮ, ਨਿਕਲ ਜਾਣਾ ਕੰਮ ਤੇਰਾ ਇਹ।
ਬੱਲੇ ਬੱਲੇ ਹੋ ਗਏ। ਹੈ ਕੱਢ ਦੇ ਫਿਰ ਤਾਂ ਤਾਰ ਹੀ ਦੇਂਗੇ। ਬਣਾ ਦੇ ਬਾਬਾ ਫਿਰ ਧਾਗਾ ਬਣਾ ਦੇ, ਹੋਰ ਕੀ ਹੈ।
ਚੱਲ ਬਣਾ ਦਿੰਦੇ ਆ ਬੱਚਾ, ਲੈ ਚੁੱਪ ਕਰਕੇ ਬਹਿ ਜਾ ਤੂੰ ਹੁਣ।
ਬੈਠਾ ਬੈਠਾ ਮੈਂ ਤਾਂ ਇੱਧਰ ਮੁੰਡੇ ਨਾਲ ਗੱਲ ਕਰ ਲੈਣਾ।
ਉਹ ਚਰਮ ਚੋਦੀ ਚੁਸਕੀ ਮਾਂ ਚੋਦੀ ਉਸਕੀ ਜਿਸਨੇ ਬਣਾਇਆ ਧਾਗਾ।
ਬਾਬਾ ਤਾਂ ਖਰਚਾ ਕਰਨੀ ਵਾਲਾ ਯਾਰ ਹੈ।
ਜਮਾ ਬਾਬਾ, ਜਮਾ ਜਮਾ।
ਆਈਆਂ ਫਿਰ ਤੈਨੂੰ ਪਤਾ ਯਾਰ, ਗਾਣਾ ਗੱਲ ਕਰ ਦੋ ਸ਼ੇਰਾ, ਗੱਲ ਤਾਂ ਸੁਣੀ ਲਈ ਤੂੰ
ਨਾ ਨਾ, ਕੀ ਕੀਤੀ ਹੈ ਗੱਲ?
ਹੈ।
ਕੀ ਗੱਲ ਕੀਤੀ ਹੈ?
ਗੱਲ ਤਾਂ ਕੀ ਕਰਨੀ ਆ, ਉਹ ਕੋਈ ਸੀ ਘਰੇਲੂ ਗੱਲ ਸੀ, ਤੈਨੂੰ ਨਹੀਂ ਦੱਸਦਾ ਸ਼ੇਰਾ, ਗਾਂ ਗੱਲ ਹੋ ਜਾਂਦੀ ਹੈ ਬੰਦਿਆਂ 'ਚ ਕਈ ਵਾਰ।
ਅੱਛਾ।
ਹੋ ਬਾਬਾ ਸੁੱਕ ਕੇ ਕਮਲੀ ਹੋ ਗਈ, ਕੋਈ ਧਾਗਾ ਦੇ ਦੇ।
ਹੈ
ਹੋ ਬਾਬਾ ਸੁੱਕ ਕੇ ਕਮਲੀ ਹੋ ਗਈ, ਧਾਗਾ ਦੇ ਦੇ। ਧਾਗੇ ਤੇ ਨਾਲ ਲਿਖਿਆ ਜੀਤੋ ਪ੍ਰੀਤੋ ਰਾਣੀ।
ਹੈ ਛਾਵਾ
ਬਾਬਾ ਇੱਕ ਧਾਗਾ ਦੇ ਦੇ, ਸੁੱਕ ਕੇ ਕਮਲੀ ਹੋ ਗਈ।
ਬੱਲੇ ਬੱਲੇ
ਬਾਬਾ ਧਾਗਾ ਦੇ ਦੇ ਵੇ, ਮੈਂ ਤਾਂ ਕਮਲੀ ਹੋ ਗਈ।
ਛਾਵਾ ਬਾਬਾ।
ਆਲਾ ਬੱਚਾ ਧਾਗਾ।
ਲਓ ਜੀ ਦੇ।
ਪਰ ਐ ਆ ਗੱਲ, ਜਿਹੜੇ ਮੰਜੇ ਤੇ ਉਹ ਪਊਗੀ ਉਸੇ ਦੀ ਬੰਨਣਾ ਇਹ, ਜੇ ਕੋਈ ਹੋਰ ਪਿਆ ਕੰਮ ਪੁੱਠਾ ਹੋ ਜੂ।
ਹਾਂਜੀ। ਅੱਛਾ ਜੀ।
ਹਾਂ,
ਨਾ ਨਾ ਉਸੇ ਤੇ ਬੰਨੂ ਬਾਬਾ।
ਰਾਤ ਨੂੰ 12 ਵਜੇ ਆਪੇ ਆ ਜੂ, ਉਹਦੇ ਮੰਜੇ ਨਾਲ ਬੰਨਦੀ ਇਹ।
ਇਹ ਹੁਣੇ ਬੰਨਿਆ ਵਾ ਭਲਾ
ਹੁਣ ਇਹ ਬੰਨਦੀ ਵੀ ਬੰਨਦੀ ਬੰਨਦੀ ਹੁਣੇ, ਕੋਈ ਚੱਕਰ ਨਹੀਂ।
ਹੈ। 12 ਵਜੇ ਮਤਲਬ ਕਿ ਆਪੇ ਉੱਠ ਕੇ ਆਯੂ ਹੈ।
ਹਾਂ, ਬਾਅਦ ਚ ਨਿਗਾਹ ਰੱਖੀ ਕਿਤੇ ਤੁਹਾਡਾ ਬੁੜਾ ਲੈ ਜਾਓ ਉਹਨੂੰ।
ਨਾ ਮੈਂ ਗੇਟ 'ਚ ਹੀ ਬੈਠਾ ਰੂ ਉਹਨਾਂ ਦੇ।
ਆਹੋ,
ਹੈ ਤਾਂ ਮੇਰਾ ਸਾਰਾ ਉਹ ਵੀ ਕਾਣਾ ਜਾਂ ਭੈੜਾ।
ਤੈਨੂੰ ਮੈਂ ਆਖੀ ਨਾ ਕਿ ਤੁਹਾਡਾ ਬੁੜਾ ਤੇਰੇ ਨਾਲੋਂ ਪਹਿਲਾਂ ਨਾ ਮੱਝਾਂ ਚੋਦੇ।
ਨਾ ਨਾ ਬਾਬਾ, ਇਹ ਤਾਂ ਕੀ ਮੈਂ ਪੱਸਣ ਹੀ ਨਹੀਂ ਦਿੰਦਾ, ਪਹਿਲਾਂ ਹੀ ਬੱਜੂ ਬਾਲਟੀ ਲੈ ਕੇ।
ਬਸ ਠੀਕ ਹੈ ਫਿਰ।
ਬਸ ਧੰਨਵਾਦ ਬਾਬਾ ਜੀ।
ਹਾਂ
ਚੱਲ ਜਾਵਾਂ ਬਾਬਾ ਜੀ ਫਿਰ, ਦਿਓ ਇਜਾਜ਼ਤ।
ਹਾਂ, ਕਿਤੇ ਤੁਹਾਡਾ ਬੁੜਾ ਬਾਹੀ ਟੇਢੀ ਕਰਦੇ।
ਨਾ ਨਾ ਬਾਬਾ, ਚੱਲ ਚੰਗਾ ਜੀ।
ਉਸੇ ਦੇ ਮੰਜੇ ਦੀ ਬੰਨੀ, ਕਿਤੇ ਹੋਰ ਨਾ ਕੰਮ ਪੁੱਠਾ ਕਰਾ ਦੀ ਤੂੰ।
ਨਾ ਉਸੇ ਦੇ ਬੰਨੂ ਬਾਬਾ, ਛਾਵਾਂ ਜਮਾ।
ਚੱਲ ਠੀਕ ਹੈ ਫਿਰ,
ਚਲੋ ਬਾਬਾ ਜੀ ਚੰਗਾ ਜੀ, ਮੱਥਾ ਟੇਕ ਦੇ।
ਚੰਗਾ। ਚੱਲ ਠੀਕ ਹੈ,
ਸੁਣ ਲੈ ਇੱਕ ਜਾਸ ਸੁਣ ਲੈ ਤੁਹਾਡਾ।
ਕੋਈ ਨਹੀਂ, ਇਹ ਤਾਂ ਚੱਲੀ ਜਾਂਦਾ ਰਹਿੰਦਾ ਜਾਸਤ ਆਪਣਾ, 24 ਘੰਟੇ ਚੱਲਦਾ ਹੈ।
ਅੱਛਾ ਅੱਛਾ, 24 ਘੰਟੇ ਬਾਬਾ ਜੀ।
ਚੱਲ ਵੀ ਚੇਲਾ ਸੜਕ ਤੇ ਘੋੜਾ।
ਚਲੋ ਸਰ।
ਧਾਗਾ ਪੁੱਠੇ ਮੰਜੇ ਤੇ ਬੰਨਦਾ, ਬਾਹੀ ਟੇਢੀ ਹੋ ਗਈ।
ਏ
ਧਾਗਾ ਪੁੱਠੇ ਮੰਜੇ ਤੇ ਬੰਨਦਾ, ਬਾਹੀ ਟੇਢੀ।
ਛਾਵਾ
ਹੋ ਗੁੱਡੀ ਪਿੱਛੇ ਨੂੰ ਹਟ ਜਾ, ਬਾਬੇ ਨੂੰ ਕਸਰ ਹੋ ਗਈ।
ਏ
ਹੋ ਗੁੱਡੀ ਪਿੱਛੇ ਨੂੰ ਹਟ ਜਾ, ਬਾਬੇ ਨੂੰ ਕਸਰ ਹੋ
ਵਾਹ
ਛਾਵਾ ਛਾਵਾ
ਗਈ।
ਵਾਹ
ਰੁਪਈਆਂ ਦੀ ਲਾਦੀ ਢੇਰੀ, ਬਾਬੇ ਨੂੰ ਕਸਰ ਹੋ ਗਈ।
ਵਾਹ।
ਛਾਵਾ।
ਹੱਥ ਵਿੱਚ ਸੂਟੀ ਸਿਰ ਤੇ ਟੋਪੀ, ਬਾਬਾ ਤੁਰਿਆ ਆਉਂਦਾ ਜੀ, ਤੁਰਿਆ ਆਉਂਦਾ ਜੀ।
ਅਰੇ ਅਰੇ ਅਰੇ। ਚਲੋ ਬਾਬਾ ਜੀ, ਤੁਹਾਡਾ ਤਾਂ ਚੱਲੀ ਜਾਊ, ਮੈਂ ਜਾਣਾ ਜੀ। ਮੱਥਾ ਤਾਂ ਟੇਕ ਦਿਆਂ।
ਹੁਣ ਨੀ ਬੋਲਦਾ ਬਾਬਾ, ਵਗ ਜਾਓ।
ਦੂਧ ਸਾਈਆ ਲਓ ਬਾਬਾ ਜੀ, ਰਾਮ ਰਾਮ ਜੀ। ਸਾਡੀਆਂ ਤੋਂ ਵੀ ਬਾਹਰ ਵਿਚਾਰੇ ਢੋਲਕੀਆਂ ਕੁੱਟੀ ਜਾਂਦੇ ਸਾਰੇ ਦਿਨ ਦੇ। ਬੱਲੇ ਬੱਲੇ ਮੁੰਡੇ ਬੜੇ ਵਧੀਆ ਰਿਕਾਰਡ ਲਾਉਂਦੇ ਆ।
ਬਾਬਾ ਜੀ, ਜਮਾ ਕੰਮ ਤਾਂ ਸੱਚ ਹੈ।
ਜਮਾ ਕੰਮ ਨਾ ਪੁੱਠਾ ਕਰਦੀ।
ਨਾ ਨਾ, ਮੈਂ ਜਾਂਦਾ ਸਾਰੀ ਬੰਨ ਦੂੰ।
ਕਿਤੇ ਤੋੜ ਦੇ ਚੜਾ ਗਿਆ, ਚੜਾ ਦੇ ਮੱਝਾਂ ਤੇ ਕੰਧਾਂ ਤੇ ਕੁੱਤੀਆਂ।
ਨਾ ਨਾ ਬਾਬਾ, ਚੰਗਾ ਜੀ।
ਚੱਲ ਠੀਕ ਹੈ।
ਹੋਰ ਕੀ ਹੈ, ਬੱਲੇ ਬੱਲੇ ਹੋਈ ਪਈ ਹੈ ਤੇਰੇ ਤਾਂ ਗਿਆ ਇਹ ਕਾਰ ਹੈ। ਚਲੋ ਲੈਨੇ ਆਂ ਪਤਾ ਕੀ ਕਹਿੰਦੀ ਹੈ ਮੇਰੇ ਸਹੁਰੇ ਦੀ। ਚੱਲ ਇਹ ਵੀ ਚੰਗੀ ਗੱਲ ਹੈ, ਬਾਬੇ ਨੇ ਕਰਤਾ ਧਾਗਾ। ਹੋਰ ਕੀ ਹੈ, ਕੀ ਆ ਕੰਮ ਬਣੀ ਜਾਵੇ ਹੈ ਤਾਂ ਖੈਰ ਨਿਆਂ ਤਾਂ ਦੇ ਦੂ। ਪਰਸੋਂ ਤਾਂ ਝਾਕਦੀ ਸੀ ਮੇਰੇ ਸਹੁਰੇ ਦੀ, ਅੱਜ ਕੀ ਪਤਾ ਨਿਆਂ ਦੇਵੇ ਕਿ ਨਾ ਯਾਰ। ਚੱਲ ਲੱਗ ਜੂ ਪਤਾ, ਦੇਖੀ ਜਾਊ ਫਿਰ, ਇੱਕ ਪਾਸਾ ਤਾਂ ਹੋ ਹੀ ਜਾਊ ਅੱਜ। ਬਾਬਾ ਤਾਂ ਖੈਰ ਚੰਗਾ ਸੀ, ਮੈਂ ਸੁਣੀਆਂ ਗੱਲਾਂ, ਧਾਗਾ ਧੂਗਾ ਤਾਂ ਬੜਾ ਕਰਕੇ ਦਿੰਦਾ। ਮੈਨੂੰ ਪਤਾ ਹੈ ਤਾਂ ਮੈਸਾਂ ਮੂਸਾਂ ਦੇ ਸਾਰੇ ਜਾਣਦਾ, ਧਾਗੇ ਤਾਂ ਬਾਬਾ ਕਰਨੇ। ਚੱਲ ਲੱਗ ਜਾਂਦਾ ਪਤਾ ਕੀ ਬਣਦਾ ਅੱਜ। ਘਰ ਤਾਂ ਖੈਰ ਆਹੀ ਆ ਯਾਰ, ਟਾਈਮ ਵੀ ਖਾਸਾ ਹੋ ਰਿਹਾ, 12 ਵਜੇ, 12 ਵੱਜ ਕੇ 14 ਮਿੰਟ ਹੋ ਗਏ। ਕੰਧ ਨਾ ਚੜ੍ਹ ਚੱਲੀਏ ਯਾਰ, ਦੇਖੀ ਜਾਊ ਕੀ ਬਣਦਾ। ਚੜ੍ਹ ਹੀ ਚੱਲ ਜਾ ਫਿਰ। ਅਰੇ ਸਰੀਰ ਤਾਂ ਨਹੀਂ ਉਹਨਾਂ ਕੰਮ ਕਰਦਾ। ਚੱਲ ਦੇਖੀ ਜਾਊ ਫਿਰ। ਚੱਲ। ਭੈਣ ਦਾ ਯਾਰ। ਖੈਰ ਮੰਜਾ ਤਾਂ ਖਾਲੀ ਪਿਆ ਯਾਰ ਇਸ ਵੇਲੇ। ਗਿਆ ਕਿੱਧਰ ਮੇਰੇ ਸਹੁਰੇ ਦੀ? ਹੈ ਤਾਂ ਘਰੇ ਜੀਤੋ ਤਾਂ। ਚੱਲ ਦੇਖੀ ਜਾਊ ਜਿਹੜੀ ਬਣੀ ਗੱਲ। ਧਾਗਾ ਕਰਤਾ ਬਾਬੇ ਨੇ, ਕਹਿੰਦਾ ਪਾਵੇ ਨਾਲ ਬੰਨ੍ਹ ਦੀਂ ਮੇਰਾ ਸਹੁਰਾ। ਉਹ ਨਾ ਕਿਤੇ ਸਿਆਪਾ ਛਿੜ ਗਿਆ। ਇੱਥੇ ਹੀ ਬੰਨ੍ਹ ਦਿੰਦੇ ਆ। ਜੈ ਬਾਬਾ ਪ੍ਰੀਤਮ ਦਾਸ, ਤੇਰਾ ਧਾਗਾ ਕਾਮਯਾਬ ਹੋ ਜੇ। ਦੇਖੀ, ਮੱਥਾ ਟੇਕ ਲਈਏ। ਆਹਾ, ਚੱਲ ਗੇਟ 'ਚ ਬਹਿ ਚੱਲਦੇ ਆਂ, ਬਾਬਾ ਕਹਿੰਦਾ ਗੇਟ 'ਚ ਬਹਿ ਜਿਓ। ਬਾਹਰ ਹੁਣ ਤਾਂ ਖੋਲ ਹੀ ਲੈਂਦੇ ਅੰਦਰੋਂ। ਐਂ ਟੱਪ ਚੱਲਦੇ ਆਂ, ਬੋਚ ਕੇ ਆਉਣਾ ਤਾਂ ਕੀ ਨੇ ਇਸ ਵੇਲੇ ਬਾਹਰ ਤੱਕ। ਚੱਲ ਸੱਬਲ ਵੀ ਖੋਲਤੀ ਯਾਰ। ਆਪੇ ਆ ਜੂ ਮੇਰੇ ਸਹੁਰੇ ਦੀ। ਇੱਥੇ ਹੀ ਬਹਿ ਚੱਲਦੇ ਆਂ। ਉਹਨਾਂ ਜਰਦਾ ਨਾ ਬਣਾ ਲਾਂ ਯਾਰ। 12 ਵੱਜੇ ਪਏ ਆ, ਮੇਰੇ ਸਹੁਰੇ ਆਉਣਾ ਤਾਂ ਕੀ ਨੇ ਇਸ ਵੇਲੇ। ਭੈਣ ਦੇ ਲੱਕੜ ਦੇ ਰਾਹੀਂ ਕੀ ਨਿਕਲ ਗਿਆ। ਬਣੂ ਗੱਲ ਤਾਂ ਅੱਜ ਫਿਰ, ਬਾਬਾ ਤਾਂ ਖੈਰ ਸੱਚਾ ਸੀ। ਭੈਣ ਦੀ ਲੱਕੜ ਦੇ ਦੇਖੀ ਜਾਊ ਜਿਹੜੀ ਬਣੀ। ਇੰਨੇ ਸਰੀਰ ਕਹਿਣੇ ਚ ਕਰ ਲਈਏ ਜਿਹੜੀ ਗੱਲ ਹੈ। ਮੰਨ ਲੈ ਵੀ ਯਾਰ ਦਾ ਲਾਲ ਏ ਬੰਦਾ ਜਦੋਂ ਮੰਨ ਲੈ ਉਦੋਂ ਨੂੰ ਤਾਂ ਮੇਰਾ ਸਹੁਰੇ ਦਾ ਸਰੀਰ ਖਿੜ ਜਾਂਦਾ। ਫਰਕ ਪਊ 15 ਮਿੰਟਾਂ ਦਾ, 100 ਵਿਸ਼ਵਾ ਜੇ ਆ ਗਈ ਨਾ ਅੱਜ ਜੀਤੋ ਕੱਢੂ ਰੇਕੇ ਮੇਰੇ ਸਹੁਰੇ ਦੀ ਦੇ। ਕੱਲੀ ਭੈਣ ਦੇ ਯਾਰ ਦੀ ਮੈਨੂੰ ਲੱਗਦਾ ਸੜਕਾਂ ਤੇ ਪਾਉਣ ਵਾਲੀ ਦੇਈ ਜਾਂਦੇ ਆ ਯਾਰ। ਚੱਲ ਦੇਖੀ ਜਾਊ ਜਿਹੜੀ ਬਣੀ। ਭੈਣ ਦੇ ਲੰਨ ਦੇ ਆਊ ਕਿ ਨਾ ਯਾਰ।
ਜੀਤੋ, ਨੀ ਜੀਤੋ, ਕਿੱਥੇ ਤੁਰੀ ਫਿਰਦੀ ਆਂ?
ਹਾਂ ਹਾਂ,
ਆਇਆ ਸੌਂ ਜੀਏ, ਟਾਈਮ ਬਹੁਤ ਹੋ ਗਿਆ।
ਮੈਂ ਰੋਟੀ ਖਾਈ ਜਾਂਦੀ ਸੀ।
ਖਾ ਲਈ ਰੋਟੀ?
ਹਾਂ।
ਆਇਆ ਸੌਂ ਚੱਲੀਏ ਫਿਰ, ਠੰਡ ਬਹੁਤ ਹੋ ਗਈ ਐ।
ਨਹੀਂ, ਰਾਤ ਮੈਨੂੰ ਬੁਖਾਰ ਹੋ ਗਿਆ, ਮੈਂ ਤਾਂ ਅੰਦਰ ਸੌਂਗੀ।
ਅੱਛਾ, ਅੰਦਰ ਸੌਣਾ ਹੈ?
ਹਾਂ, ਤੂੰ ਬਾਹਰ ਸੌਂ।
ਚਲ ਸੌਂ ਜਾ, ਤੂੰ ਸੌਂ ਜਾ ਫਿਰ, ਕੋਈ ਨਾ।
ਠੀਕ ਹੈ।
ਮੈਂ ਸੌਂ ਜਾਂਦਾ ਫਿਰ ਇੱਥੇ।
ਠੀਕ ਹੈ, ਠੀਕ।
ਆਹ, ਥੱਕੇ ਜੇ ਪਏ ਆ, ਨੀਂਦ ਬੜੀ ਆਊ ਅੱਜ ਤਾਂ। ਆਹ ਕੀ, ਸੁਪਨੇ 'ਚ ਤਾਂ ਬਾਹਰ ਮਕੰਦ ਦਿਸਦਾ ਪਿਆ, ਦੇਖ ਕੇ ਆਵਾਂ ਬਾਹਰ। ਆ ਟੈਲੀਫੋਨ ਲਈ ਜਾ ਨਾਲ।
ਭੈਣ ਦੇ ਯਾਰ ਦੀ ਆਈ ਵੀ ਨਹੀਂ, ਟਾਈਮ ਵੀ ਖਾਸਾ।
ਆਹ ਤਾਂ ਸੱਚੀ ਬਾਹਰ ਮਕੰਦ ਬੈਠਾ। ਉਹ ਕਿਹੜਾ ਹੈ? ਉਹ ਮਕੰਦ, ਕਿਵੇਂ ਐ?
ਹਾਂ, ਕਿਵੇਂ ਮੈਂ ਆ? ਠੀਕ ਹੈ, ਠੀਕ ਹੈ।
ਇੱਥੇ ਜੇ ਕਿਵੇਂ ਬੈਠਾ ਹੈ?
ਆਏ ਉਹੀ ਬਹਿ ਗਿਆ।
ਉਹੀ ਤਾਂ ਨਹੀਂ, ਮੈਨੂੰ ਤਾਂ ਕਿਸੇ ਵਿਆਹ ਤੇ ਲੱਗਦਾ।
ਭੈਣ ਦਾ ਯਾਰ ਤੈਨੂੰ ਕੀ ਹੋਈ?
ਆਇਆ ਆਇਆ, ਚੱਲੀਏ ਘਰੇ, ਆਇਆ।
ਘਰੇ ਕੀ ਕਰਨਾ ਤੈਨੂੰ ਤੇਰਾ?
ਆਇਆ। ਆਇਆ, ਘਰੇ ਚੱਲੀਏ।
ਉਹ ਨਾ ਨਾ, ਮੈਂ ਤਾਂ ਬਗਾਨਾ ਦੀ ਰੱਖਿਆ ਇਸ ਵੇਲੇ, ਤੂੰ ਕਿੱਧਰ ਹੋਏ?
ਆ ਘਰ ਆਪਣਾ। ਆਇਆ ਘਰੇ ਚੱਲਦਾ, ਰੋਟੀ ਪਾਣੀ ਖਾ ਲਈ।
ਨਾ ਨਾ, ਬਸ ਯਾਰ, ਭੈਣ ਦੇ ਲੱਕੜ ਮਰੇ, ਇਹ ਕੀ ਚਾਂਸ ਪੰਜ, ਮੈਨੂੰ ਲੱਗਦਾ ਤਵੀਤ ਵਾਲੇ ਮੰਜੇ ਤੇ ਬਹਿ ਗਿਆ ਮੇਰਾ ਸਭ।
ਆਇਆ ਆਇਆ। ਆਇਆ।
ਨਾ ਨਾ, ਆ ਬਸ ਯਾਰ, ਮੈਂ ਜਾਣਾ ਯਾਰ।
ਆਇਆ। ਚੱਲ ਮੈਂ ਜਾਣਾ ਫਿਰ।
ਆ ਜਾਣਾ ਯਾਰ। ਭੈਣ ਦਾ ਲੱਕੜ, ਇਹ ਕੀ ਪੰਗਾ ਛਿੜ ਗਿਆ? ਮੈਨੂੰ ਲੱਗਦਾ ਮੰਜੇ ਉਸੇ ਤੇ ਸੌਂ ਗਿਆ ਭੈਣ ਦਾ ਯਾਰ।
ਆਈ ਨਹੀਂ ਮਕੰਦ, ਪਤਾ ਨਹੀਂ ਕੀ ਕਰਦਾ ਪਿਆ ਬਾਹਰ। ਰੋਟੀ ਪਾਣੀ ਖਾ ਜਾਂਦਾ ਘਰੇ ਆ ਕੇ। ਆ ਟੈਲੀਫੋਨ ਰੱਖ ਦਈਏ ਸਰਾਣੇ।
ਭੈਣ ਦਾ ਯਾਰ, ਮੈਨੂੰ ਲੱਗਦਾ ਉੱਥੇ ਮੰਜੀ ਪੈ ਗਿਆ ਯਾਰ। ਇਹ ਕੀ ਫੈਲਟ ਪੈ ਗਿਆ ਗੱਲ ਚ? ਭੈਣ ਦਾ ਯਾਰ, ਮਿੰਦ ਪੈ ਗਿਆ ਉਸੇ ਮੰਜੇ ਤੇ, ਤਾਂ ਹੀ ਆਇਆ ਮੇਰਾ ਸਹੁਰਾ ਉੱਠ ਕੇ। ਬਾਬੇ ਦਾ ਤਵੀਤ ਤਾਂ ਖੈਰ ਕੰਮ ਕਰ ਗਿਆ। ਦੁਬਾਰੇ ਚੱਲਦੇ ਆ ਬਾਬੇ ਕੋਲੇ, ਬੈਠਾ ਹੋਊ, ਦੇਖੀ ਜਾਊ ਜਿਹੜੀ ਬਣੂ।
ਦੁਬਾਰੇ ਲੈਣੇ ਪਤਾ ਬਾਬੇ ਦਾ। ਭੈਣ ਦਾ ਜਿਹੜੇ ਉਲਟੀ ਚਾਂਸ ਬਣ ਗਿਆ ਯਾਰ, ਮਿੰਦੀ ਆ ਗਿਆ ਸੀ। ਗੱਲ ਪੱਕੀ ਆ ਬਾਬੇ ਦੀ, ਕੰਮ ਕਰ ਗਿਆ ਟਵੀਟ ਯਾਰ। ਬਾਬਾ ਤਾਂ ਬੈਠਾ ਯਾਰ।
ਵੇ ਧਾਗਾ ਪੁੱਠਾ ਚੱਲ ਗਿਆ, ਮੰਜੀ ਤਾਂ ਮੂਧੀ ਹੋ ਗਈ।
ਆਹਾ।
ਨਾ ਧਾਗਾ ਪੁੱਠਾ ਚੱਲ ਗਿਆ, ਮੰਜੀ ਤਾਂ ਮੂਧੀ ਹੋ ਗਈ।
ਮੰਜੀ ਦਾ ਬੁੱਧੀ ਹੋ ਗਈ।
ਹੋਰ ਬਾਬਾ ਜੀ
ਰਾਤ ਰਾਤ ਭੰਨਿਆ ਤੜਕੇ।
ਲੱਗੇ ਬੈਠੇ ਹੋ ਹਜੇ ਵੀ?
ਤੇ ਹੋਰ
ਪੰਗਾ ਹੀ ਪੁੱਠਾ ਛੱਡ ਗਿਆ ਬਾਬਾ ਜੀ।
ਕਰਤਾ ਜੱਬ।
ਜੱਬ ਤਾਂ ਕੀ ਕਰਨਾ।
ਹਾਂ।
ਭੈਣ ਦਾ ਯਾਰ, ਮੈਂ ਤਾਂ ਬੰਨਿਆ ਸੀਗਾ ਉਹਦੇ ਮੰਜੇ ਨਾਲ ਤੇ ਮੇਰੇ ਸਹੁਰੇ ਤੋਂ ਚ ਆ ਕੇ ਮਿੰਦ ਪੈ ਗਿਆ।
ਆਹੋ। ਹੁਣ ਫਿਰ?
ਉਹ ਤਾਂ ਹੋਣਾ ਕੀ ਆ, ਮਿੰਦ ਪਤਾ ਨਹੀਂ ਸਾਲਾ ਹੇ ਹੇ ਚ ਆ ਗਿਆ। ਮੇਰਾ ਸਹੁਰਾ ਗੇਟ ਚ ਆ ਵੱਜਿਆ ਮੇਰੇ ਕੋਲ। ਉਹ ਬਾਬਾ ਮੰਤਰ ਤੇਰਾ ਧਾਗਾ ਬੜਾ ਕੰਮ ਆ ਸੀ।
ਮੈਂ ਤੈਨੂੰ ਪਹਿਲੇ ਹੀ ਆਖਿਆ ਸੀ ਨਾ ਵੀ ਉਹਦੇ ਮੰਜੇ ਨਾਲ ਹੀ ਬੰਨੀ।
ਜੇ ਸਾਮੀ ਪੈ ਜਾਂਦੀ ਨਾ, ਨਜ਼ਾਰਾ ਆ ਜਾਂਦਾ। ਗੱਲ ਕਰ ਭੈਣ ਦਾ ਯਾਰ, ਮੈਂ ਬਾਹਰਲੇ ਮੰਜੇ ਨਾਲ ਬੰਨਿਆ, ਆ ਕੇ ਮੇਰਾ ਸਹੁਰਾ ਉਹ ਖੜ ਗਿਆ ਮੇਰੇ ਨਾਲ, ਖੜ ਗਿਆ ਆ ਕੇ।
ਹਾਂ।
ਮੈਂ ਗੇਟ 'ਚ ਬੈਠਾ, ਤੈਨੂੰ ਸਹੀ ਗੱਲ ਦੱਸਾਂ ਮੈਂ। ਉਹ ਆ ਤਾਂ ਖੈਰ 10 ਮਿੰਟਾਂ ਸੀ ਗਿਆ, ਐਡੀ ਗੱਲ ਨਹੀਂ ਹੈ ਕੋਈ।
ਉਹ ਧਾਗਾ ਬੜਾ ਕਰਨੀ ਵਾਲਾ ਕਰਿਆ ਸੀ ਉਹ।
ਅੱਛਾ ਬਾਬਾ ਜੀ।
ਤੂੰ ਆਪਦਾ ਬੰਦਾ ਸੀ, ਤੈਨੂੰ ਤਾਂ ਕਰਕੇ ਦਿੱਤਾ ਸੀ।
ਹੁਣ ਬਾਬਾ ਇਹ ਕੀ ਚਾਂਸ ਵਰਤ ਗਿਆ ਭੈਣ ਦਾ ਯਾਰ, ਮਿੰਦ ਦੀ ਨਾ ਤਾਂ ਮੈਂ ਲੈਣ ਜੋਗਾ ਦੇਖ ਤੇ ਧੀ ਦਾ ਯਾਰ ਮਗਰੋਂ ਕਿਵੇਂ ਲਾਵਾਂ ਇਹਨੂੰ ਮੈਂ? ਹੈ ਬਾਬਾ ਕਰੋ ਕਿਰਪਾ ਕੋਈ, ਮਾਤਾ ਪੰਗੇ ਨੂੰ ਪੈ ਗਿਆ ਭੈਣ ਦਾ ਯਾਰ, ਮਿੰਦ ਤੋਂ ਕਿਵੇਂ ਖੜਾ ਛੁਡਾਵਾਂ?
ਕਰਦੇ ਆ ਕੋਈ ਨੀ, ਤੈਨੂੰ ਦਿੰਦੇ ਆ ਤਾਗਾ ਪਾਣੀ ਕਰਕੇ ਕੋਈ।
ਕਰ ਬਾਬਾ ਮਾੜਾ ਮੋਟਾ।
ਤੁਸੀਂ ਵੀ।
ਮੈਂ ਤਾਂ ਅੱਕਿਆ ਪਿਆ ਸੀ, ਇੱਕ ਤਾਂ ਮੈਂ ਖਾ ਕੇ ਗਿਆ ਕੈਪਸੂਲ ਜਾਂ, ਮੈਂ ਤੈਨੂੰ ਝੂਠ ਨਹੀਂ ਮਾਰਦਾ ਬਾਬਾ।
ਕੰਜਰ ਦਾ ਤੂੰ ਪੁੱਠੇ ਕੰਮ ਬਾਹਲੇ ਕਰ।
ਮੈਂ ਤਾਂ ਆਖਿਆ ਲੱਗੂ 2-3 ਘੰਟੇ, ਜੇ ਭੈਣ ਦਾ ਯਾਰ ਮਿੰਦ ਦੇ ਅੜਾ ਜਾਂ ਫਿਰ ਕੰਮ ਲੋਟ ਤਾਂ ਨਹੀਂ ਹੈ।
ਓਏ ਹੋਰ ਹੀ ਮਾਰੀ ਜਾਣਾ ਤੂੰ ਮੈਨੂੰ ਦੇ।
ਉਹ ਗੱਲ ਕਰਦਾ ਬਾਬਾ, ਮੈਂ ਤਾਂ ਕੀ ਲੈਣਾ। ਜਲ ਬਣਾ ਕੇ ਦਿੰਦੇ ਹੋ ਜੀ?
ਹਾਂ, ਤੈਨੂੰ ਜਲ ਬਣਾ ਕੇ ਦਿੰਨੇ ਆ, ਪੂਰਾ ਹੀ ਪੈ ਜਾਊਗਾ।
ਪੈ ਜੂ ਫਰਕ ਮਾੜਾ ਮੋਟਾ? ਪਾ ਬਾਬਾ ਮਾੜਾ ਮੋਟਾ ਕਰ ਕੋਈ।
ਜੀ ਮਾਂ ਜੋ ਕੀ ਕਰਾਂ, ਮੇਰੇ ਤੋਂ ਖੜਾ ਜਨਾ, ਬਾਕੀ ਕੱਲ ਨੂੰ ਦੇਖਾਂਗੇ।
ਕਰ ਬਾਬਾ। ਬੰਦ ਕਰ ਲਓ ਭਾਈ ਸਾਜੋ, ਖੜ ਜਾਓ ਬਾਬਾ ਜਲ ਹੈ।
ਆ ਲੈ ਡਫਲਾ।
ਘੁੱਟ ਭਰ ਜਾ ਬਾਬਾ ਜੀ।
ਘੁੱਟ ਭਰ ਲਾ, ਹੋਰ ਕਿੰਨਾ ਆਏਗਾ ਇਹਦੇ ਨਾਲ? ਧੱਕਣ ਨਾ ਖਾਈਆਂ ਕਰੀ ਜਾਣਾ।
ਨਾ ਨਾ ਬਾਬਾ, ਦੋ ਘੁੱਟ ਭਰਿਆ ਤੇਰੇ ਸਾਹਮਣੇ।
ਅੱਛਾ, ਇੱਥੇ ਧਰ ਦੇ।
ਇੱਥੇ ਤਾਂ ਨਾ। ਹੁਣ ਪੈ ਜੂ ਫਰਕ ਭਲਾ?
ਪੈ ਜੂਗਾ ਪੂਰਾ।
ਹੈ?
ਹਾਂ, ਜਾ ਹੁਣ ਤੂੰ, ਪੈ ਜੂਗਾ ਫਰਕ ਤੇਰਾ।
ਹੁਣ ਦੁਬਾਰੇ ਜਾਵਾਂ ਗੇਟ ਮੂਹਰੇ ਕਿ ਨਾ?
ਗੇਟ ਮੂਹਰੇ ਉਹਨਾਂ ਦੇ ਕੀ ਕਰਨਾ, ਤੈਨੂੰ ਬੰਨ ਲੈਣਗੇ ਉਹ।
ਅੱਛਾ ਜੀ।
ਆਪਦੇ ਘਰੇ ਜਾ ਕੇ ਪੈ ਜਾ ਹੁਣ।
ਚਲੋ ਹੁਣ ਨਾ ਜਾਵਾਂਗੇ ਫਿਰ, ਹਨਾ?
ਹਾਂ, ਤੜਕੇ ਆ ਜੀ ਫਿਰ।
ਤੜਕੇ?
ਹਾਂ।
ਚੱਲ ਤੜਕੇ ਆ ਜੂ ਬਾਬਾ।
ਕੋਈ ਨਹੀਂ, ਚੱਲ ਜਾ ਫਿਰ ਹੁਣ।
ਜੇ ਕੋਈ ਮੰਨ ਲੈ ਗੋਹਾ ਗਾਹਾ ਸਿੱਟਣੀ ਦਾ ਬਣਾ ਦੇ ਧਾਗਾ ਜਾਂ ਕੋਈ ਪਾਣੀ ਸਿੱਟ ਦੇ ਉੱਤੇ ਜਾਂਦੀ ਦਾ।
ਉਹ ਤੜਕੇ ਦੇਖਾਂਗੇ, ਤੜਕੇ ਦੇਖਾਂਗੇ ਤੈਨੂੰ।
ਹੈ?
ਤੜਕੇ ਫੇਰ ਕਰਕੇ ਦੇਵਾਂਗੇ ਹੁਣ।
ਤੜਕੇ ਦੁਬਾਰੇ ਕਰ ਦੇਗਾ।
ਤੇਰੇ ਤੋਂ ਕੰਮ ਨਹੀਂ ਸਾਂਭਿਆ ਜਾਂਦਾ, ਤੈਨੂੰ ਬਣਾ ਕੇ ਦਿੱਤਾ ਸੀ ਧਾਗਾ, ਉਲਟ ਚੱਲ ਜਾਂਦਾ ਤੇਰੇ ਤੋਂ।
ਚਲੋ ਪੰਗਾ ਪੁੱਠਾ ਛਿੜ ਗਿਆ। ਮੈਨੂੰ ਐ ਸੀ ਉੱਥੇ ਪੈਂਦੀ ਆ ਉਹ।
ਅੱਛਾ।
ਉੱਥੇ ਪੈਂਦਾ ਸੀ ਮੇਰਾ ਸਹੁਰਾ ਮਿੰਦ ਨਿਰਗਾਨੀ ਪਸ਼ੂਆਂ ਦੀ।
ਹਾਂ।
ਤੇ ਆ ਕੇ ਮਿੰਦ ਪੈ ਗਿਆ ਕੋਲ ਤੇ ਉਹ ਉੱਠ ਕੇ ਬਸ ਉਸੇ ਮੰਜੇ ਤੇ ਮੈਂ ਜਿਹੜੇ ਤੇ ਬੰਨਿਆ ਸੀ ਤੂੰ ਦੱਸਿਆ ਜਿਵੇਂ, ਤੇ ਉੱਠ ਕੇ ਮਿੰਦ ਆ ਖੜਿਆ ਗੇਟ 'ਚ।
ਹਾਂ ਹਾਂ।
ਤੇ ਮੈਂ ਤਾਂ ਆ ਕੇ ਨਾ ਮੇਰੇ ਸਹੁਰੇ ਦਾ ਜੱਫੀ ਜੀ ਪਾਉਣ ਲੱਗਿਆ।
ਹਾਂ।
ਮੈਂ ਕਿਹਾ ਭੈਣ ਦਾ ਯਾਰ ਇਹ ਕੀ ਚਾਂਸ ਬਣ ਗਿਆ। ਮੈਂ ਧੱਕਾ ਮਾਰ ਕੇ ਆਇਆ, ਐਵੇਂ ਤੈਨੂੰ ਝੂਠ ਨਹੀਂ ਮਾਰ, ਭੱਜ ਕੇ ਖੜਾ ਛਡਾ ਕੇ ਆਇਆ।
ਭੱਜ ਕੇ ਆਇਆ। ਅੱਛਾ, ਚੱਲ ਹੁਣ ਇਹਦੇ ਨਾਲ ਤੇਰਾ ਕੰਮ ਠੰਡਾ ਪੈ ਜੂ ਇਹਨੇ।
ਉਹ ਮੈਂ ਤਾਂ ਭੈਣ ਦਾ ਜਨਾ ਆਪ ਹੀ ਦੇਣ ਨੂੰ ਫਿਰਦਾ ਸੀ।
ਓਏ
ਉਹ ਗੱਲ ਕਰਦਾ ਬਾਬਾ,
ਚੱਲ ਜਾ ਫਿਰ, ਜਾਣਾ ਤਾਂ ਤੂੰ ਹੁਣ।
ਮੈਂ ਤਾਂ ਕਿਹੜਾ ਤੁਹਾਡਾ ਜੱਸ ਸੁਣ ਲੈਣਾ, ਬਾਗ ਲੈਣਾ ਬਾਬਾ ਜੀ।
ਚੱਲ ਬਈ ਮੁੰਡਿਓ, ਹੋ ਜਾ ਸ਼ੁਰੂ।
ਘਰੇ ਵੀ ਪੈਣਾ ਹੀ ਆ ਕਿ ਨਹੀਂ ਮੁੰਡਿਆ?
ਸਹੀ ਗੱਲ। ਹਾਂਜੀ ਬਾਬਾ ਜੀ।
ਹਾਂ, ਤੁਸੀਂ ਵੀ ਬੈਠੋ ਚੰਗੀ ਥਾਂ ਤੇ ਆਏ ਹੋ, ਮਾੜਾ ਤਾਂ ਕੰਮ ਹੈ ਹੀ।
ਸਹੀ ਗੱਲ ਹੈ ਜੀ। ਇਹ ਦੌੜੇ ਵੀ ਹੈ।
ਚਲੋ ਬਾਬਾ ਜੀ, ਕੋਈ ਕਰੋ ਕੋਈ ਛੱਟ ਪੁੱਛ।
ਦਾ ਕਿੱਦਾਂ ਸਾਧੂਆਂ ਦੇ ਵੇੜੇ,
ਖਾ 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 ਖਾ
ਦੇ ਵੇੜੇ, ਨਾ ਕਿੱਦਾਂ ਸਾਧੂਆਂ ਦੇ ਵੇੜੇ।
ਬਾਬਾ, ਅੱਛਾ ਬਾਬਾ,
ਚੱਕ ਕੇ ਬਾਬੇ ਨੇ ਬੱਠਲ ਮਾਰਿਆ, ਕਰ ਦੂ ਅੱਜ ਸਰਗੇੜੇ। ਚੱਕ ਕੇ ਬਾਬੇ ਨੇ ਬੱਠਲ ਮਾਰਿਆ, ਕਰ ਦੂ ਅੱਜ ਸਰਗੇੜੇ।
ਬੱਲੇ ਬਾਬਾ,
ਬਾਬੇ ਦਾ ਚਾਦਰਾ ਖੁੱਲ ਗਿਆ, ਭੱਜ ਲੋ ਹੋ ਕੇ ਨੇੜੇ।
ਖਾ ਖਾ
ਨੱਚਦਾ ਪੈਂਦਾ ਗਿੱਧਾ ਸਾਧੂਆਂ ਦੇ। ਨੱਚ ਨੱਚ ਕਮਲੀ ਹੋ ਗਈ, ਬਾਬਾ ਧਾਗਾ ਦੇ ਦੇ।
ਹਾਂ,
ਨੱਚ ਨੱਚ ਕਮਲੀ ਹੋ ਗਈ, ਬਾਬਾ ਧਾਗਾ ਦੇ ਦੇ। ਪੈਰ ਮੇਰੇ ਤਾਨੂੰ ਹੋ ਗਏ, ਬਾਬਾ ਧਾਗਾ ਦੇ ਦੇ।
ਬੱਲੇ ਸ਼ਾਬਾ,
ਗਲੀ ਵਿੱਚ ਕਿਹੜਾ ਬਾਬਾ ਧਾਗਾ ਦੇ।
ਬੱਲੇ
ਪੈਰ ਵਿੱਚ ਮੋਟਵੇ ਆ ਗਈ, ਬਾਬਾ ਧਾਗਾ ਦੇ ਦੇ।
ਬੱਲੇ,
ਤੇ ਤੱਕ ਨੱਚਦੀ, ਬਾਬਾ ਧਾਗਾ ਦੇ ਦੇ।
ਸ਼ਾਬਾ ਬਾਬਾ ਜੀ,
ਫੂਕਣਾ ਮਾਰ ਬਾਬਾ, ਫੂਕਾ ਮਾਰ ਬਾਬਾ, ਮੈਨੂੰ ਹਵਾ ਦੇ ਦੇ।
ਬੱਲੇ।
ਫੂਕਾ ਮਾਰ ਬਾਬਾ, ਮੈਨੂੰ ਹਵਾ ਦੇ ਦੇ।